ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਲਾਇਕ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਮੈਨੇਜਮੈਂਟ
ਜਿੰਦਾਬਾਦ, ਜਿੰਦਾਬਾਦ!
ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਟਰਾਂਸਪੋਰਟ ਮੰਤਰੀ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਧਰਨਾ ਤੀਜੇ ਦਿਨ ਵੀ ਜਾਰੀ, ਕੀ ਕਹਿਣਾ ਚਾਹੋਗੇ ਜੀ?
ਸਰਕਾਰ ਬਾਰ-ਬਾਰ ਮੀਟਿੰਗਾਂ ਕਰਕੇ ਲੰਮੇ ਸਮੇਂ ਤੋਂ ਭੱਜਦੀ ਆ ਰਹੀ ਹੈ। ਕੱਲ੍ਹ ਵੀ ਮੀਟਿੰਗ ਹੋਈ ਆ, ਕੱਲ੍ਹ ਮੁੱਖ ਸਕੱਤਰ ਜੀ ਨਾਲ ਮੀਟਿੰਗ ਹੋਣ ਤੋਂ ਬਾਅਦ ਇਹਨਾਂ ਨੇ ਮੀਟਿੰਗ ਦੇ ਵਿੱਚ ਜੋ ਮੰਗਾਂ ਤਿੰਨ ਮੰਨੀਆਂ ਨੇ, ਉਹਨਾਂ ਨੂੰ ਰਿਟਨ ਦੇ ਵਿੱਚ ਦੇਣ ਤੋਂ ਨਾ ਕਰ ਦਿੱਤੀ ਆ ਤੇ ਉਹ ਵੀ ਅਣਗੌਲਿਆ ਕੀਤਾ ਜਾ ਰਿਹਾ। ਬਾਰ-ਬਾਰ ਜਥੇਬੰਦੀ ਮੀਟਿੰਗਾਂ ਦੇ ਵਿੱਚ ਜਾ ਕੇ ਜਿਹੜੀ ਸਹਿਮਤੀ ਬਣਦੀ ਆ, ਉਹ ਮੀਟਿੰਗਾਂ ਨੂੰ ਲਿਖਤੀ ਰੂਪ ਦੇ ਵਿੱਚ ਮੰਗਦੀ ਆ, ਪਰ ਮੈਨੇਜਮੈਂਟ ਤੇ ਸਰਕਾਰ ਉਸ ਚੀਜ਼ ਤੋਂ ਲਗਾਤਾਰ ਭੱਜਦੀ ਰਹੀ ਹੈ।
ਤੇ ਅਗਲੀ ਰਣਨੀਤੀ ਕੀ ਹੋਏਗੀ ਜੇ ਇਸ ਤਰੀਕੇ ਨਾਲ?
ਦੇ ਵਿੱਚ ਇਹਨਾਂ ਲਿਖਤੀ ਰੂਪ ਚ ਨਾ ਦਿੱਤਾ ਤਾਂ ਹੜਤਾਲ ਲਗਾਤਾਰ ਜਾਰੀ ਰਹੇਗੀ। ਜੋ ਵੀ ਜਥੇਬੰਦੀ ਵੱਲੋਂ ਸੰਘਰਸ਼, ਚਾਹੇ ਮੁੱਖ ਮੰਤਰੀ ਰਿਹਾਇਸ਼ ਦਾ ਸੰਘਰਸ਼ ਉਲੀਕਿਆ ਜਾਵੇ ਜਾਂ ਕਿਤੇ ਕੋਈ ਚੌਂਕ ਦੇ ਵਿੱਚ ਧਰਨਾ ਮੁਜ਼ਾਹਰਾ ਜਾਂ ਕੋਈ ਰੋਸ ਪ੍ਰਦਰਸ਼ਨ ਦਾ ਸੰਘਰਸ਼ ਉਲੀਕਿਆ ਜਾਵੇ, ਲਗਾਤਾਰ ਹੜਤਾਲ ਜਾਰੀ ਰੱਖ ਕੇ ਜਦੋਂ ਤੱਕ ਇਹ ਲਿਖਤੀ ਰੂਪ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਸਕੀਮ ਦਾ ਟੈਂਡਰ ਰੱਦ ਨਹੀਂ ਕਰਦੇ ਅਤੇ ਮੰਨੀਆਂ ਹੋਈਆਂ ਮੰਗਾਂ ਦਾ ਨੋਟਿਸ ਜਾਰੀ ਨਹੀਂ ਕਰਦੇ, ਉਦੋਂ ਤੱਕ ਹੜਤਾਲ ਲਗਾਤਾਰ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ।
ਪ੍ਰਦਰਸ਼ਨ ਤੀਜੇ ਦਿਨ ਵੀ ਜਾਰੀ, ਕੀ ਕਹਿਣਾ ਚਾਹੋਗੇ?
ਅੱਜ ਸਾਡੀ ਹੜਤਾਲ ਜਿਹੜੀ ਆ ਗਈ ਤੀਜੇ ਦਿਨ ਚਲੀ ਗਈ ਆ। ਤੀਜੇ ਦਿਨ ਵੀ ਅੱਜ ਮੁਕੰਮਲ ਤੌਰ ਤੇ ਜਿਹੜੀਆਂ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੀਆਂ ਬੱਸਾਂ ਨੇ, ਉਹ ਬਿਲਕੁਲ ਬੰਦ ਨੇ। ਕੱਲ੍ਹ ਸ਼ਾਮ ਪ੍ਰਿੰਸੀਪਲ ਸਕੱਤਰ ਸਾਹਿਬ ਨਾਲ ਮੀਟਿੰਗ ਹੋਈ ਆ। ਉਹ ਮੀਟਿੰਗ ਦੇ ਵਿੱਚ ਮੰਨਦੇ ਨੇ ਕਿ ਕਿਲੋਮੀਟਰ ਬੱਸਾਂ ਜਿਹੜੀਆਂ ਮਹਿਕਮੇ ਵਾਸਤੇ ਨੁਕਸਾਨਦਾਇਕ ਨੇ। ਉਹ ਮੰਨਦੇ ਨੇ ਵੀ ਕੱਚੇ ਕਾਮਿਆਂ ਨੂੰ ਪੱਕਾ ਕਰਨਾ ਚਾਹੀਦਾ, ਪਰ ਜਦੋਂ ਗੱਲ ਆਉਂਦੀ ਆ ਕਿ ਸਾਡੀਆਂ ਮੰਗਾਂ ਨੂੰ ਜਿਹੜਾ ਲਿਖਤੀ ਤੌਰ ਤੇ ਮੰਨ ਲਿਆ ਜਾਵੇ, ਉਦੋਂ ਅੱਜ 16 ਘੰਟੇ ਬੀਤ ਗਏ ਨੇ, ਪਰ ਹਜੇ ਤੱਕ ਵੀ ਕੋਈ ਚਿੱਠੀ ਜਾਂ ਪੱਤਰ ਜਾਰੀ ਨਹੀਂ ਹੋਇਆ। ਸੋ ਅਸੀਂ ਮਜਬੂਰ ਹਾਂ, ਜਿੰਨਾ ਚਿਰ ਸਾਨੂੰ ਕੋਈ ਲਿਖਤੀ ਚਿੱਠੀ ਪੱਤਰ ਨਹੀਂ ਮਿਲਦਾ, ਇਹ ਹੜਤਾਲ ਇਸੇ ਤਰ੍ਹਾਂ ਹੀ ਜਾਰੀ ਰਹੇਗੀ।
ਤੇ ਇੱਧਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ, ਜਿਹੜੇ ਦੂਸਰੇ ਪਾਸੇ ਜਿਹੜੇ ਲੋਕ ਨੇ ਪਰੇਸ਼ਾਨ ਹੋ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਤੀਜਾ ਦਿਨ ਆ ਹੜਤਾਲ ਦਾ। ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਵੱਲੋਂ ਇੱਕ ਵੀ ਬਿਆਨ ਨਹੀਂ ਆਇਆ ਕਿ ਮੈਂ ਲੋਕਾਂ ਦੀ ਸਹੂਲਤ ਵਾਸਤੇ ਹੜਤਾਲ ਖੁਲ੍ਹਾਉਣਾ ਚਾਹੁੰਦਾ ਹੈਗਾ। ਵਿੱਤ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਤੁਸੀਂ ਕਿਸੇ ਦਾ ਵੀ ਬਿਆਨ ਸੁਣਿਆ ਕਿ ਅਸੀਂ ਇਕੱਲੇ ਕੱਚੇ ਕਾਮਿਆਂ ਨੇ ਲੋਕਾਂ ਦੀ ਟੈਨਸ਼ਨ ਲੈ ਰੱਖੀ ਆ? ਅਸੀਂ ਠੇਕਾ ਤਾਂ ਨਹੀਂ ਲਿਆ। ਸਾਡੇ ਪਰਿਵਾਰ ਰੁਲ ਰਹੇ ਨੇ, ਅਸੀਂ ਆਪ ਰੁਲ ਰਹੇ ਹਾਂ। ਇਹ ਕਿੱਥੇ ਨੇ ਸਾਡੇ ਚੁਣੇ ਹੋਏ ਨੁਮਾਇੰਦੇ, ਕਿੱਥੇ ਨੇ? ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਮੰਤਰੀ ਬਣਾਇਆ, ਇਹਨਾਂ ਨੂੰ ਕੈਬਨਿਟ 'ਚ ਭੇਜਿਆ, ਅੱਜ ਉਹ ਸਾਡੀ ਆਵਾਜ਼ ਹੀ ਨਹੀਂ ਬਣਦੇ ਪਏ। ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਲੋਕ ਰੁਲ ਰਹੇ ਨੇ।
ਤੇ ਦਾਅਵੇ ਤਾਂ ਬੜੇ ਕੀਤੇ ਕਿ ਸਰਕਾਰ ਬਣਨ ਤੋਂ ਪਹਿਲਾਂ, ਪਰ ਹੁਣ ਲੱਗਦਾ ਹੈ ਜਗ੍ਹਾ ਜਗ੍ਹਾ ਧਰਨੇ ਲੱਗ ਰਹੇ, ਲੋਕ ਪਰੇਸ਼ਾਨ।
3.5 ਸਾਲ ਬੀਤ ਗਏ ਨੇ, ਬਿਜਲੀ ਵਾਲੇ ਕਾਮੇ 3 ਦਿਨ ਹੜਤਾਲ ਤੇ ਰਹੇ ਨੇ। 15 ਅਗਸਤ ਦੇ ਕਾਰਨ ਟੀਚਰਾਂ ਦੇ ਘਰਾਂ ਦੇ ਬਾਹਰ ਪੁਲਿਸ ਲਾਤੀ ਆ। ਇੱਕ ਪੜ੍ਹਿਆ ਲਿਖਿਆ ਟੀਚਰ ਹੋਵੇ ਤੇ ਉਹਦੇ ਘਰ ਦੇ ਬਾਹਰ ਪੁਲਿਸ ਖੜ੍ਹੀ ਹੋਵੇ, ਤੂੰ ਘਰੋਂ ਬਾਹਰ ਨਾ ਨਿਕਲੀਂ। ਰੋਡਵੇਜ਼ ਦੇ ਕਾਮੇ ਸੜਕਾਂ ਤੇ ਬੈਠੇ ਨੇ ਤੇ ਇਹ ਸਰਕਾਰ ਕਿਸ ਹਰ ਜਿਹੜੀ ਫਰੰਟ ਤੇ ਆ ਲਗਾਤਾਰ ਫੇਲ ਹੁੰਦੀ ਆ ਰਹੀ ਹੈ।
ਅਗਲੀ ਰਣਨੀਤੀ ਕੀ ਹੋਏਗੀ?
ਬਿਲਕੁਲ ਜੀ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਸੇ ਤਰ੍ਹਾਂ ਰੋਡਵੇਜ਼ ਤੇ ਪੀਆਰਟੀਸੀ ਬੰਦ ਰਹੇਗੀ ਤੇ ਮੁੱਖ ਮੰਤਰੀ ਦਾ ਘਿਰਾਓ ਜਿਹੜਾ ਹੈਗਾ, ਉਹਦੀ ਰਿਹਾਇਸ਼ ਦਾ ਘਿਰਾਓ ਕਰਕੇ ਉੱਥੇ ਜਲੂਸ ਕੱਢਿਆ ਜਾਵੇਗਾ।